ਸਾਡੇ ਮੋਡ ਸਬਡਿਵੀਜ਼ਨ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਫਿਰੋਤੀ ਦੀ ਰੈਨਸਮ ਕਾਲ ਆਈ ਸੀ ਜਿਸ ਦੇ ਵਿੱਚ ਜਿਹੜਾ ਕਾਲਰ ਸੀਗਾ ਉਹ ਬਾਹਰ ਦਾ ਨੰਬਰ ਸੀਗਾ ਇਹ ਉਸ ਤੋਂ ਬਾਅਦ ਕਈ ਬਾਹਰਲੇ ਨੰਬਰਾਂ ਤੋਂ ਉਸੇ ਵਿਅਕਤੀ ਨੂੰ ਕਈ ਦਿਨਾਂ ਤੋਂ ਕਾਲ ਆਉਂਦੀ ਰਹੀ ਉਸੇ ਵਿਅਕਤੀ ਵੱਲੋਂ ਰੈਨਸਮ ਲਈ ਪਹਿਲਾਂ 2 ਕਰੋੜ ਦੀ ਫਿਰੋਤੀ ਮੰਗੀ ਜਾ ਰਹੀ ਸੀਗੀ ਫਿਰ ਘਟਾ ਕੇ 50 ਲੱਖ ਤੱਕ ਆਈ ਅਸੀਂ ਇਮੀਡੀਏਟਲੀ ਪੁਚਾਦੰਦ ਕਰਕੇ ਸਾਡੀ ਟੀਮ ਨੇ ਤਤਕਸ਼ੀ ਸ਼ੁਰੂ ਕਰ ਦਿੱਤੀ ਸੀਗੀ ਜਿਸ ਦੇ ਵਿੱਚ ਸਾਡੇ ਐਸਪੀਡੀ ਸਾਡੇ ਡੀਐਸਪੀਡੀ ਸਾਡੇ ਡੀ ਐਸ ਪੀ ਮੋਡ ਔਰ ਬਾਕੀ ਸੀ ਆਈ ਆਈ ਦੀ ਸਟਾਫ ਦੀ ਟੀਮਾਂ ਇਹਨਾਂ ਨੇ ਮਿਲ ਕੇ ਬਹੁਤ ਅੱਛਾ ਕੰਮ ਕੀਤਾ ਤੇ ਫਾਈਨਲੀ ਜਿਹੜਾ ਸੀਗਾ ਇਸ ਕੇਸ ਨੂੰ ਕ੍ਰੈਕ ਕਰ ਦਿੱਤਾ ਤੇ ਹੁਣ ਤੱਕ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਜਿਹੜੇ ਵਿਅਕਤੀ ਅਸੀਂ ਫੜੇ ਉਸ ਤੋਂ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਕ ਕੋਈ ਵਿਅਕਤੀ ਜਿਹੜਾ ਕਿ ਆਈਲੈਂਡਸ ਕਰਕੇ ਮੋੜ ਤੋਂ ਵਿਦੇਸ਼ ਦੇ ਵਿੱਚ ਚਲਾ ਗਿਆ ਸੀਗਾ ਉੱਥੇ ਜਾ ਕੇ ਉਹਨੇ ਉਹਦੇ ਨਾਲ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਕਿਹਾ ਉਹਨਾਂ ਨੇ ਪਲਾਨ ਬਣਾਇਆ ਕਿ ਅਸੀਂ ਜਿਹੜਾ ਹੈਗਾ ਇੱਕ ਮੋੜ ਦਾ ਵਿਅਕਤੀ ਹੈਗਾ ਉਹਨੇ ਸਾਰੀ ਸਪੈਸੀਫਿਕ ਜਾਣਕਾਰੀ ਸ਼ੇਅਰ ਕੀਤੀ ਇਸ ਆਪਣੇ ਲੋਕਲ ਵਿਅਕਤੀ ਦੀ ਫਿਰ ਉਸ ਜਾਣਕਾਰੀ ਨੂੰ ਹਾਸਿਲ ਕਰਨ ਤੋਂ ਬਾਅਦ ਇਸ ਵਿਅਕਤੀ ਨੇ ਬਾਰੋਂ ਕਾਲ ਕੀਤੀ ਤੇ ਉਹਨੇ ਪਰਟੀਕੂਲਰ ਕਿਸੇ ਗੈਂਗ ਦਾ ਨਾਮ ਤਾਂ ਨਹੀਂ ਲਿਆ ਲੇਕਿਨ ਗੈਂਗਸਟਰ ਦੇ ਅੰਦਾਜ਼ ਚੋਰੀ ਗਲਤੀ ਕੀਤੀ ਤੇ ਫਿਰੋਤੀ ਦੀ ਮੰਗ ਕੀਤੀ ਤੇ ਕਾਫੀ ਉਹਨਾਂ ਡਿਟੇਲਸ ਦੱਸੀ ਕਿ ਕੋ ਫਲਾਣੇ ਥਾਂ ਤੇ ਰਹਿੰਦਾ ਹੈ ਇਸ ਤਰੀਕੇ ਦਾ ਉਹ ਸਾਰਾ ਤੇ ਫਿਰ ਜਦੋਂ ਅਸੀਂ ਇੱਕ ਆਪਰੇਸ਼ਨ ਸੀਕ੍ਰੇਟ ਆਪਰੇਸ਼ਨ ਅਸੀਂ ਚਲਾਇਆ ਜਿਸ ਦੇ ਵਿੱਚ ਟੈਕਨੀਕਲ ਇਨਪੁਟ ਲੈ ਕੇ ਕਪੜਾ ਇੰਟੈਲੀਜੈਂਸ ਨੂੰ ਇੰਟੈਲੀਜੈਂਟ ਜਿਹੜੇ ਇਨਪੁਟ ਆਦੇ ਇੰਟੈਲੀਜੈਂਸ ਤੇ ਉਹ ਸੀਕ੍ਰੇਟ ਸੋਰਸਸ ਨੂੰ ਲੈ ਕੇ ਫਿਰ ਅਸੀਂ ਜਿਹੜੇ ਹੈਗੇ ਇਸ ਲੱਤੀ ਦੇ ਤਿੰਨ ਸਾਥੀਆਂ ਨੂੰ ਫੜਨ ਚ ਕਾਮਯਾਬ ਹੋ ਗਏ ਜੋ ਕਿ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਇਹਨਾਂ ਦੇ ਨਾਮ ਹੈਗੇ ਮਨਿੰਦਰ ਸਿੰਘ ਉਸ ਸਮੇਂ ਇਹ ਰੈਜ਼ੀਡੈਂਟ ਆਫ ਐਸ ਪੀ ਐਸ ਨਗਰ ਹੈ ਮਨਪ੍ਰੀਤ ਸਿੰਘ ਉਸ ਮਨੀ ਜੋ ਕਿ ਟੈਕਸੀ ਡਰਾਈਵਰ ਹੈ ਇਹ ਵੀ ਸ਼ਹੀਦ ਬਗਤ ਸਿੰਘ ਨਗਰ ਦਾ ਰਹਿਣ ਵਾਲਾ ਹੈਗਾ ਤੇ ਤੀਜੇ ਵਿਅਕਤੀ ਹੈਗਾ ਜਸਕਰਨ ਸਿੰਘ ਉਹ ਭਿਕਾਰੀ ਜੋ ਵੀ ਹੁਸ਼ਾਲਪੁਰ ਦਾ ਰਹਿਣ ਵਾਲਾ ਹੈ। ਇਹਨਾਂ ਤਿੰਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ। ਲੇਕਿਨ ਅਸੀਂ ਇਸ ਗੱਲ ਨੂੰ ਹੋਰ ਤਫ਼ਸੀਲਦਾਰਨ ਸਾਹਮਣੇ ਇਹਦੀ ਛਾਂਜਲੀ ਕਰਾਂਗੇ ਕਿ ਕੀ ਇਹਨਾਂ ਨੇ ਇਸ ਤਰੀਕੇ ਦੀ ਪਹਿਲਾਂ ਵੀ ਕਿਸੇ ਨਾਲ ਕੋਈ ਇਸ ਤਰੀਕੇ ਦੀ ਵਾਰਦਾਤ ਨੂੰ ਦਿੱਤੇ ਹੈ ਕਿ ਕੋਈ ਪੈਸੇ ਵਗੈਰਾ ਤਾਂ ਨਹੀਂ ਪੜੇ। ਉਹ ਤਫ਼ਸੀਲਦਾਰਨ ਅਸੀਂ ਚੱਲਦੇ ਹਾਂ। ਸਰੇਟੇ ਟੋਟਲ ਪੰਜ ਬੰਦੇ ਅਸੀਂ ਜਿਹੜੇ ਹੈਗੇ ਸਾਡੇ ਸਾਹਮਣੇ ਆਏ ਆ ਦੋ ਜਿਹੜੇ ਬਾਹਰ ਬੈਠੇ ਉਹਨਾਂ ਦੇ ਨਾਮ ਹੈਗੇ ਯੂਪੀ ਜੁਗਰਾਜ ਉਹ ਮਦਰੀਪੁਰ ਦਾ ਰੇਗੜਾ ਹੈਗਾ ਤੇ ਇੱਕ ਸਬਿੰਦਰ ਸਿੰਧੀ ਹੈਗਾ ਜਿਹੜਾ ਕਿ ਨਵਾਂ ਸ਼ਹਿਰ ਦਾ ਰੇਗੜਾ ਹੈਗਾ ਜਿਹੜੇ ਵਿਅਕਤੀ ਬਾਹਰ ਸਰ ਇਹ ਕੰਮ ਕੀ ਕਰਦੇ ਸੀ ਬੇਸਿਕ ਮੇਨ ਕੰਮ ਜਿਹੜਾ ਇਹਨਾਂ ਦਾ ਇਹ ਮੇਨ ਤਾਂ ਹੁਣ ਦੇਖੋ ਇੱਕ ਤਾਂ ਟੈਕਸੀ ਡਰਾਈਵਰ ਦਾ ਸਾਹਮਣੇ ਆਇਆ ਦੋ ਦਾ ਹੁਣ ਤੇ ਜਿਹੜੀ ਪ੍ਰਾਇਮਰੀ ਤਫਤੀਸ਼ ਹੈ ਉਹਦੇ ਅਕੋਰਡਿੰਗ ਤਾਂ ਇਹ ਵੀ ਖਾਸ ਕੰਮ ਨਹੀਂ ਕਰਦੇ ਜਿਹੜੇ ਬਾਹਰ ਗਏ ਹਨ ਉਹਨਾਂ ਦਾ ਫਿਰ ਜਦੋਂ ਪਤਾ ਲੱਗੇਗਾ ਅੱਗੇ ਧੀਰੇ ਧੀਰੇ ਪੁਲਾਸ ਹੋ ਰਗਾ ਕੀ ਕਰਦੇ ਸਰ ਜੁਵੀ ਜੁਮਰਾ ਤੇ ਜੁਆ ਸ਼ਿਦੀ ਕਿਥੋਂ ਦੱਸੇ ਨਾ ਸਤਿੰਦਰ ਸਿੰਧੀ ਇਹ ਨਵਾਂ ਸ਼ਹਿਰ ਰਹਿਣ ਵਾਲਾ ਹੈ ਕਿ ਦੋਨੇ ਵਿਅਕਤੀ ਬਾਹਰ ਹੈ ਸਰ ਜਿਹੜਾ ਮਾਸਟਰਮਾਈਂਡ ਸੀਗਾ ਉਹ ਕੀ ਕੰਮ ਕਰਦਾ ਜੀ ਮਾਸਟਰਮਾਈਂਡ ਜਿਹੜੀ ਹੁਣ ਤੱਕ ਦੀ ਤਸਦੀਕ ਹੈ ਉਹਦੇ ਅਕੋਰਡਿੰਗ ਜੁਵੀ ਯੁਗਰਾਜ ਇਹ ਮਾਸਟਰਮਾਈਂਡ ਹੈਗਾ ਕਿ ਜਿਹੜੀ ਸਾਡੀ ਜਾਣਕਾਰੀ ਹੈਗੀ ਉਹ ਤੇ ਅਕੋਰਡਿੰਲੀ ਆਈਡਸ ਕਰਕੇ ਬਾਹਰ ਗਿਆ ਸੀਗਾ ਲੇਕਿਨ ਹੁਣ ਫਿਲਹਾਲ ਛੇਦ ਉਸੇ ਬੇਰੋਜ਼ਗਾਰ ਇਸ ਤਰੀਕੇ ਦਾ ਇਸੇ ਲਈ ਸੇਪੇ ਲੋਕ ਕੰਪਰੋਮਾਈਜ਼ ਨਹੀਂ ਰਹਿਣਾ ਚਾਹਦੇ ਤੇ ਨਾਲ ਹੀ ਅਸੀਂ ਜਿਹੜੇ ਇਸ ਤਰੀਕੇ ਦੇ ਕੋਈ ਬੱਚੇ ਬਾਹਰ ਗਏ ਆ ਪੜ੍ਹਾਈ ਲਿਖਾਈ ਕਰ ਰਹੇ ਆ ਜਾਂ ਕੋਈ ਕੰਮ ਕਰਨ ਲਈ ਗਿਆ ਉਹਨਾਂ ਨੂੰ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਵਾਰਨਿੰਗ ਦੇਣਾ ਚਾਹੁੰਦੇ ਕਿ ਇਸ ਤਰੀਕੇ ਦੀ ਕੋਈ ਵੀ ਗਤੀਵਿਧੀ ਨਾ ਕਰੋ ਕਿ ਤੁਹਾਡੇ ਪਰਿਵਾਰ ਤੇ ਤੁਹਾਡੇ ਤੇ ਕੋਈ ਸੰਕਟ ਆਵੇ ਕਿਉਂਕਿ ਜਿਹੜੇ ਵਿਅਕਤੀ ਫੜੇ ਗਏ ਇਹਨਾਂ ਦੀ ਰਿਸ਼ਤੇਦਾਰੀ ਹੈਗੇ ਜਿਹੜੇ ਵਿਅਕਤੀ ਬਾਹਰ ਬੈਠੇ ਆ ਕੋਈ ਕਿਸੇ ਦਾ ਮਾਸੇ ਦਾ ਮੁੰਡਾ ਹੈ ਕੋਈ ਦੋਸਤ ਹੈ ਜਿਨ੍ਹਾਂ ਨੂੰ ਇਹਨਾਂ ਨੇ ਇਸ ਤਰੀਕੇ ਨਾਲ ਇਨਵੋਲ ਕਰ ਲਿਆ ਇਸ ਤਰੀਕੇ ਦੇ ਕੰਮ ਕਰਕੇ ਜਿਹੜਾ ਹੈਗਾ पुलिस तो बचना मुश्किल है लेकिन आके जिधरी लीगल प्रॉब्लम है कि है तानो कमानी रिफ़िलिमेंटी भी आएगी कि बाहर जान से भी कि इंडिया से भी कोई काम करने से भी परचा हो गया कि प्रॉब्लम आएगी जो तो एक इस तरीके दी जिधरी फेक चीज़ है कि तानो वर्ड जो भी दे रिश्तेदार था ना मनिंदर पंत रिच जस्� relevant section of 5 ਕਿਸੇ ਦੇ ਵਿਚ ਉਹਨਾਂ ਨੇ ਰੈਨਸਮ ਮੰਗੀ ਸੀਗੀ ਤਾਂ ਉਹਦੇ ਅਕੋਰਡਿੰਗ ਕਰਾਂਗੇ ਸਭ मोस्टली ਜਦੋਂ ਕੋਈ ਫਰੋਦੀ ਦਾ ਫੋਮ ਹੁੰਦਾ ਹੈ ਤਾਂ ਡਰ ਜਾਂਦਾ ਹੈ ਕਿ ਬਹੁਤ ਲੱਗਦਾ ਪਰ ਸੋਚ ਲੈਂਦੇ ਨਿਰਧਨ ਹੈ ਸਹਾਇਤਾ ਕਰਦਾ ਵੀ ਉਹ ਬਸ ਸੇਫਟੀ ਰੱਖਦਾ ਹੈ ਇਸ ਤੋਂ ਅੱਛਾ ਇਹ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹੈਗਾ ਕਿ ਪੁਲਿਸ ਨੂੰ ਜਾਣਕਾਰੀ ਮਿਲੀ ਔਰ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਇਹਨੂੰ ਰਿਜ਼ੋਲਵ ਵੀ ਕੀਤਾ ਇਹ ਵਿਅਕਤੀ ਚੁੱਪਚਾਪ ਆਪਣੇ ਪੈਸੇ ਕਿਸੇ ਨੂੰ ਦੇ ਦਿੰਦਾ ਉਹਨੂੰ ਪਤਾ ਨਹੀਂ ਲੱਗਦਾ ਕਿ ਇਹਨੇ ਕੋਲ ਆਈ ਸੀ ਕਿ ਸੀਗਾ ਹੁਣ ਕਿਸੇ ਨੇ ਹਿੰਮਤ ਕੀਤੀ ਆ ਕੇ ਪੁਲਿਸ ਨੂੰ ਦੱਸਿਆ ਤਾਂ ਅਸੀਂ ਵੀ ਆਪਣਾ ਪੂਰਾ ਐਫਰਟ ਮਾਰ ਕੇ ਸਾਡੀ ਟੀਮ ਨੇ ਇਹਨੂੰ ਆਲਟੀਮੇਟਲੀ ਕੀ ਸਵਿਥ ਨੂੰ ਸੁਲਝਾਇਆ ਸਭ ਜੋ ਵੀ ਤੇ ਸ਼ਿੰਕੀ ਕੰਮ ਕੰਮ ਨਾ ਮਿਲਣਾ ਪਰੇਸ਼ਾਨ ਹੋਣਾ ਇਹ ਤਾਂ ਕੋਈ ਜਿਹੜਾ ਹਰ ਤਰੀਕੇ ਦੇ ਕ੍ਰਾਈਮ ਕਰਨ ਦਾ ਪਤਾ ਨਹੀਂ ਹੋ ਸਕਦਾ ਵਿਅਕਤੀ ਵੀ ਹੈਗਾ ਪੰਜਾਬੀ ਪੂਰੀ ਦੁਨੀਆ ਚ ਗਏ ਹੋਏ ਆ ਪੂਰੀ ਦੁਨੀਆ ਚ ਜਨਨ ਕੰਮ ਕਰਕੇ ਆਪਣੀ ਮਿਹਨਤ ਕਰਕੇ ਆਪਣਾ ਨਾਮ ਕਮਾਇਆ ਤੇ ਮੈਨੂੰ ਲੱਗਦਾ ਇਸ ਤਰੀਕੇ ਦੀ ਇੱਕ ਕਿਤਾਬ ਲਿਖੀ ਜਾ ਸਕਦੀ ਹੈ ਮਤਲਬ ਸਭ ਜਿਹੜੀ ਇਹਦੀ ਵਿੱਚ ਮੁੱਜਮ ਹੈਗੇ ਉਹ ਬਾਹਰ ਦੇ ਨਹੀਂ ਜਿਹੜਾ ਬਦਈ ਹੈ ਉਹ ਬੌਲੇ ਦੀ ਹੈ ਬਾਕੀ ਸਾਰੇ